ਸਤਿ ਸ੍ਰੀ ਅਕਾਲ ਜੀ ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ ਸੰਸਦੀ ਮੈਂਬਰ ਅਮਰਿਤਪਾਲ ਸਿੰਘ ਦੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਨੇ ਤਾਂ ਆਖਰਕਾਰ ਉਹ ਨਿਰਦੇਸ਼ ਕੀ ਨੇ ਕੀ ਅਮਰਿਤਪਾਲ ਸਿੰਘ ਦੇ ਮਾਮਲੇ ਨੂੰ ਲੈ ਕੇ ਕੀ ਕੁਝ ਲਿਖਿਆ ਗਿਆ ਇਹ ਅਸੀਂ ਤੁਹਾਨੂੰ ਅੱਜ ਬੋਲਦਾ ਪੰਜਾਬ ਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ ਤੇ ਨਾਲ ਇੱਕ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ ਅਮਰਿਤਪਾਲ ਸਿੰਘ ਸੰਸਦ ਮੈਂਬਰ ਦੇ ਮਾਤਾ ਉਹਨਾਂ ਨੂੰ ਅੱਜ 에어ਪੋਰਟ ਦੇ ਉੱਪਰ ਰੋਕਤਾ ਗਿਆ ਕਿਉਂਕਿ ਉਹ ਵਿਦੇਸ਼ ਦੌਰੇ ਤੇ ਜਾ ਰਹੇ ਸਨ ਕਿ ਆਖਰਕਾਰ ਦੌਰਾ ਕਿਸ ਲਈ ਸੀ ਰੋਕਿਆ ਕਿਉਂ ਗਿਆ ਕਾਰਨ ਕੀ ਬਣਿਆ ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸੇ ਜੋਗੀ ਗੁਰਮukh Singh Ropala ji ਮੌਜੂਦ ਨੇ ਰਪਾਲਾ ਜੀ ਸਤਿਕਾਰ ਸਤਿਕਾਰ ਰਪਾਲਾ ਜੀ ਆਪਾਂ ਪਿਛਲੇ ਲੰਬੇ ਸਮੇਂ ਤੋਂ ਹੀ ਆਪਾਂ ਦੇਖ ਰਹੇ ਜਦੋਂ ਹੀ ਅੰਮ੍ਰਿਤਪਾਲ ਸਿੰਘ ਜੋ ਸੰਸਦੀ ਮੈਂਬਰ ਨੇ ਜਦੋਂ ਹੀ ਉਹ MP ਬਣੇ ਤਾਂ ਉਦੋਂ ਹੀ ਜੇਲ੍ਹ 'ਚ ਨੇ ਉਦੋਂ ਹੀ ਚਰਚਾ ਦੇ ਵਿੱਚ ਨੇ ਉਦੋਂ ਹੀ ਮੀਡੀਆ ਦੇ ਵਿੱਚ ਜਿਹੜਾ ਗੱਲਬਾਤ ਹੋ ਰਹੀ ਏ ਅੱਜ ਫੇਰ ਜਿਹੜਾ ਹਾਈ ਕੋਰਟ ਤੋਂ ਪੰਜਾਬ ਸਰਕਾਰ ਨੂੰ ਜਿਹੜੇ ਨਿਰਦੇਸ਼ ਜਾਰੀ ਕੀਤੇ ਗਏ ਨੇ ਉਹ ਨਿਰਦੇਸ਼ ਦੇ ਵਿੱਚ ਅੰਮ੍ਰਿਤਪਾਲ ਬਾਰੇ ਕੀ ਜ਼ਿਕਰ ਕੀਤਾ ਗਿਆ ਦੇਖੋ ਅਮਰਜੀਤ ਗੱਲ ਇਹ ਆ ਕਿ ਇੱਕ ਤਾਂ ਹਾਈ ਕੋਰਟ ਵਾਲਾ ਮਾਮਲਾ ਗਿਆ ਪਰ ਆਪਾਂ ਉਸ ਤੋਂ ਪਹਿਲਾਂ ਗੱਲ ਕਰਦਾ ਕਿ ਅੱਜ ਉਹਨਾਂ ਦੀ ਮਾਤਾ ਬਲਵਿੰਦਰ ਕੌਰ ਜਿਹੜੇ ਕੈਨੇਡਾ ਜਾ ਰਹੇ ਸੀ ਜੀ ਤਾਂ ਉਹਨਾਂ ਨੂੰ ਅੱਜ ਦੇਰ ਸ਼ਾਮ ਬਾਅਦ ਦੁਪਹਿਰ ਲਗਭਗ ਕਰੀਬ 3:30-4 ਵਜੇ ਦੇ ਆਸ-ਪਾਸ ਉਹਨਾਂ ਨੂੰ ਦਿੱਲੀ 에ਅਰਪੋਰਟ ਤੇ ਰੋਕ ਲਿਆ ਗਿਆ ਤਾਂ ਉਹ ਕਹਿੰਦੇ ਵੀ ਪਹਿਲਾਂ ਤੁਸੀਂ ਐਸਐਸਪੀ ਤੋਂ ਪਰਮਿਸ਼ਨ ਲੈ ਕੇ ਆਓ ਵੀ ਕਿਉਂਕਿ ਇਹ ਜਿਹੜਾ ਮਾਮਲਾ ਕਾਫੀ ਸੈਂਸਿਟਿਵ ਵੀ ਆਪਾਂ ਲੱਗ ਸਕਦਾ ਕਿਉਂਕਿ ਉਹਨਾਂ ਦੇ ਜਿਹੜੇ ਉਹਨਾਂ ਦੇ ਪੁੱਤਰ ਹੈ ਅਮਰਤਪਾਲ ਬੇਸ਼ੱਕ ਉਹ ਸੰਸਦ ਮੈਂਬਰ ਬਣ ਗਏ ਆ ਪਰ ਫਿਰ ਵੀ ਅਜੇ ਉਹ ਦਿਬੜੂਗੜ੍ਹ ਜੇਲ੍ਹ ਦੇ ਵਿੱਚ ਆ ਉਹਨਾਂ ਤੇ ਐਨਐਸਏ ਲੱਗੀ ਹੋਈ ਆ ਐਨਐਸਏ ਕੋਈ ਛੋਟੀ ਚੀਜ਼ ਨਹੀਂ ਹੁੰਦੀ ਤੇ ਐਨਐਸਏ ਲੱਗੇ ਹੋਣ ਕਰਕੇ ਤਾਂ ਉਹਨਾਂ ਦੇ ਮਾਮਲੇ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਏਜੰਸੀਆਂ ਨੇ ਉਹ ਬੜੀ ਸ਼ਕਤੀ ਵਰਤਦੀਆਂ ਨੇ ਤਾਂ ਉਹ ਇਕੱਲਾ ਉਹਦੇ ਤੇ ਨਹੀਂ ਉਹਦੇ ਪਰਿਵਾਰ ਤੇ ਪੂਰੇ ਤੇ ਤਾਂ ਹੁਣ ਉਹ ਕ ਪਰਿਵਾਰ ਵਾਲਾ ਮਾਮਲਾ ਹੀ ਆ ਉਹ ਤੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਅਸੀਂ ਹੁਣ ਸੰਸਦ ਬਣ ਗਏ ਤਾਂ ਸਾਨੂੰ ਕਿਸੇ ਨੇ ਰੋਕਣਾ ਹੀ ਨਹੀਂਗਾ ਜਦੋਂ ਕਿ ਉਹਨਾਂ ਦੇ ਪਹਿਲਾਂ ਹੀ ਉਹਨਾਂ ਦੇ ਉੱਪਰ ਇਹ ਕਾਲ ਆਰਡਰ ਹੈ ਗਿਆ ਕਿ ਜਦੋਂ ਤੁਸੀਂ ਕਿਤੇ ਜਾਣਾ ਪਰਮਿਸ਼ਨ ਲੈ ਕੇ ਜਾਣੀ ਆ ਠੀਕ ਹੈ ਪਰ ਉਹ ਪਰਮਿਸ਼ਨ ਨਹੀਂ ਲੈ ਕੇ ਗਏ ਸੀ ਇਸ ਕਰਕੇ ਉਹਨਾਂ ਨੂੰ ਉੱਥੋਂ ਵਾਪਸ ਭੇਜ ਦਿੱਤਾ ਗਿਆ ਤੇ ਉਹਨਾਂ ਨੂੰ ਕਿਹਾ ਕਿ ਜਿੰਨੀ ਦੇਰ ਤੁਹਾਨੂੰ ਤੁਸੀਂ ਪਰਮਿਸ਼ਨ ਨਹੀਂ ਲੈ ਕੇ ਆਉਂਗੇ ਤੁਹਾਨੂੰ ਇੱਥੋਂ ਨਹੀਂ ਜਾਣ ਦਿੱਤਾ ਜਾਏਗਾ ਤੁਹਾਨੂੰ ਫਲਾਈਟ ਤੇ ਨਹੀਂ ਜਾਣ ਦਿੱਤਾ ਜਾਏਗਾ ਤਾਂ ਉਹ ਉੱਥੋਂ ਵਾਪਸੀ ਆ ਗਏ ਹੁਣ ਮੰਨ ਲੈਂਦੇ ਆ ਕਿ ਉਹ ਐਸਐਸਪੀ ਤਰਨ ਤਾਰਨ ਦੇ ਪਰਮਿਸ਼ਨ ਲੈ ਜਾਂਦੇ ਆ ਤਾਂ ਇਹ ਕਿਥੋਂ ਤੱਕ ਸੱਚਾਈ ਹੈ ਜਾਂ ਇਹ ਕਿਥੋਂ ਤੱਕ ਸ਼ੋਰ ਹੈ ਬੀ ਇੱਥੋਂ ਮੰਨ ਲਓ ਦਿੱਲੀ 에어ਪੋਰਟ ਤੋਂ ਚੜਾਉਂਦੇ ਆਗੇ ਕੈਨੇਡਾ ਵਾਲੇ ਲੰਘਾ ਦੇ ਦੇਣਗੇ ਠੀਕ ਹੈ ਨਾ ਤੁਸੀਂ ਇੱਥੋਂ ਤਾਂ 에어ਪੋਰਟ ਤੇ ਚੜਾਤਾ ਦੇ ਤੂੰ ਤੇ ਹੋ ਸਕਦਾ ਉਹਨੂੰ ਕੈਨੇਡਾ ਐਂਬੈਸੀ ਰੋਕ ਲੇ ਉਥੋਂ ਨਾ ਜਾਣ ਦੇਣ ਤਾਂ ਇਸ ਕਰਕੇ ਇਹ ਹਲੇ ਲੰਬਾ ਪ੍ਰੋਸੈਸ ਆ ਹੁਣ ਚਲੋ ਆਪਾਂ ਇਹਦੀ ਗੱਲਬਾਤ ਕਰਾਂਗੇ ਜਿਹੜੇ ਉਹਨਾਂ ਦੇ ਲੀਗਲੀ ਜਿਹੜੀ ਟੀਮ ਦੇ ਮੈਂਬਰ ਨੇ ਲੀਗਲੀ ਟੀਮ ਜਿਹੜੀ ਸਾਰੀ ਦੇਖਦੀ ਆ ਉਹਦੇ ਚ ਹਰਜੋਤ ਸਿੰਘ ਮਾਨ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਜਿਹੜੀ ਅੱਜ ਉਹਦੇ ਨਾਲ ਹੀ ਆਪਾਂ ਇੱਕ ਪਾਰਟ ਇਹ ਵੀ ਇੱਕ ਇਹਨਾਂ ਦਾ ਹੀ ਆ ਜੋ ਸੰਸਦ ਅਮਰਤਪਾਲ ਦਾ ਕਿ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਨਿਰਦੇਸ਼ ਜਾਰੀ ਕੀਤਾ ਪੰਜਾਬ ਸਰਕਾਰ ਨੂੰ ਤਾਂ ਉਹਦੇ ਚ ਡਿਪਟੀ ਕਮਿਸ਼ਨਰ ਨੂੰ ਵੀ ਨਾਲ ਉਹ ਪੱਤਰ ਜਿਹੜਾ ਜਾਰੀ ਕੀਤਾ ਤਰਨਤਾਰ ਨੂੰ ਤੁਹਾਨੂੰ ਯਾਦ ਹੋਣਾ ਕਿ ਇੱਕ ਪੈਰੋਲ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਇਹਨਾਂ ਦਾ ਪਰਿਵਾਰ ਅਮਰਤਪਾਲ ਸੰਸਦ ਮੈਂਬਰ ਉਹਨਾਂ ਦਾ ਗਿਆ ਸੀ ਤਾਂ ਸੁਪਰੀਮ ਕੋਰਟ ਨੇ ਉਹਦੇ ਤੇ ਸਿਰਫ ਇੰਨੇ ਹੀ ਕਿਹਾ ਸੀ ਕਿ ਤੁਸੀਂ ਹਾਈ ਕੋਰਟ ਜਾਓ ਤੇ ਦੂਜਾ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਤੁਸੀਂ ਉੱਥੋਂ ਦੀਆਂ ਸਰਕਾਰਾਂ ਤੱਕ ਵੀ ਜਿਹੜੀ ਪਹੁੰਚ ਕਰੋ ਔਰ ਨਾਲ ਹੀ ਸੁਪਰੀਮ ਕੋਰਟ ਨੇ ਸਰਕਾਰ ਨੂੰ ਵੀ ਕਿਹਾ ਸੀ ਕਿ ਠੁਕਮੇ ਸਮੇਂ 'ਚ ਇਹਦਾ ਜਿਹੜਾ ਜਵਾਬ ਆ ਉਹ ਦਿੱਤਾ ਜਾਣਾ ਚਾਹੀਦਾ ਚਾਹੇ ਉਹ ਪ੍ਰਸ਼ਾਸਨਿਕ ਪੱਧਰ ਤੇ ਚਾਹੇ ਸਰਕਾਰ ਪੱਧਰ ਤੇ ਤੇ ਚਾਹੇ ਅਦਾਲਤ ਪੱਧਰ ਤੇ ਤਾਂ ਅਦਾਲਤ ਦੇ ਵਿੱਚ ਵੀ ਉਹਨਾਂ ਨੇ ਹਾਈ ਕੋਰਟ ਨੂੰ ਕਿਹਾ ਸੀ ਕਿ ਤੁਸੀਂ ਇਹਦਾ ਜਲਦੀ ਜਿਹੜਾ ਕੋਈ ਨਾ ਕੋਈ ਡਿਸੀਜਨ ਲਓ ਤਾਂ ਅੱਜ ਹਾਈ ਕੋਰਟ ਨੇ ਇਹਦੇ ਤੇ ਡਿਸੀਜਨ ਲਿਆ ਤੇ ਉਹਨਾਂ ਨੇ ਕਿਹਾ ਕਿ 7 ਦਿਨ ਦੇ ਅੰਦਰ ਅੰਦਰ ਸਰਕਾਰ ਇਤੇ ਕੋ ਡਿਸੀਜਨ ਲਵੇ ਕਿ ਪੈਰੋਲ ਦੇਣੀ ਕਿ ਨਹੀਂ ਦੇਣੀ ਜੇ ਨਹੀਂ ਦੇਣੀ ਤਾਂ ਕਿਉਂ ਸੋ ਆਪਾਂ ਗੱਲਬਾਤ ਕਰਦੇ ਆ ਸਾਡੇ ਨਾਲ ਐਡਵੋਕੇਟ ਹਰਜੋਤ ਸਿੰਘ ਮਾਨ ਜੁੜ ਚੁੱਕੇ ਨੇ ਮਾਨ ਸਾਹਿਬ ਤੁਹਾਡਾ ਸਵਾਗਤ ਹੈ ਜੀ ਹਾਂ ਜੀ ਹਾਂ ਜੀ ਥੈਂਕ ਯੂ ਸੋ ਮਚ ਸਰ ਜੀ ਅੱਛਾ ਮਾਨ ਸਾਹਿਬ ਸਭ ਤੋਂ ਪਹਿਲਾਂ ਤਾਂ ਅੱਜ ਇੱਕ ਏਕੇ ਮੈਂ ਤੁਹਾਨੂੰ ਉਸ ਤੋਂ ਬਾਅਦ ਜਿਹੜਾ ਅਦਾਲਤ ਵਾਲਾ ਮਾਮਲੇ ਦੇ ਬਾਅਦ ਚਾਹਉਣਾ ਕਿ ਅੱਜ ਸੰਸਦ ਮੈਂਬਰ ਅਮਰਤਪਾਲ ਸਿੰਘ ਦੇ ਮਾਤਾ ਨੂੰ ਜਿਹੜਾ ਰੋਕਿਆ ਗਿਆ 에ਅਰਪੋਰਟ ਤੇ ਕੀ ਕਾਰਨ ਕੀ ਰਿਹਾ ਅ ਦੇਖੋ ਜੀ ਅਜਪੁਰ ਦੀ ਇਨਫੋਰਮੇਸ਼ਨ ਉਹਨਾਂ ਨੂੰ ਇਹ ਕਿਹਾ ਗਿਆ ਇਮੀਗ੍ਰੇਸ਼ਨ ਵੱਲੋਂ 에어ਪੋਰਟ ਤੇ ਜਦੋਂ 1:30 ਵਜੇ ਦੀ ਗੱਲ ਹੋਣੀ ਹੈ ਹੂੰ ਤੇ ਉਹਨਾਂ ਨੇ ਇਹ ਕਿਹਾ ਕਿ ਤੁਹਾਨੂੰ ਉੱਥੋਂ ਸਾਨੂੰ ਇਨਸਟਰਕਸ਼ਨਸ ਮਿਲੀਆਂ ਨੇ ਐਸਐਸਪੀ ਸਾਹਿਬ ਨੇ ਜਿਹੜੇ ਤਰੰਦਾ ਆਪਣੇ ਅਮਰਸਰ ਦੇ ਹੂੰ ਕਿ ਤੁਹਾਡੇ ਅਗੇਂਸਟ ਕੋਈ ਕੋਈ ਕੰਪਲੇਂਟ ਹੈ ਤੇ ਤੁਸੀਂ ਇੱਥੇ ਜਾ ਸਕਦੇ ਬਾਰ ਜੀ ਲੇਕਿਨ ਸਾਡੇ ਕੋਲ ਕੋਈ ਇਹੋ ਜੀ ਇਨਫੋਰਮੇਸ਼ਨ ਪਹਿਲਾਂ ਵੀ ਨਹੀਂ ਹੈਗੀ ਸੀ ਤੇ ਹੁਣ ਵੀ ਨਹੀਂ ਕੋਈ ਸਾਡੇ ਕੇ ਕੋਈ ਕੰਪਲੇਂਟ ਪੈਂਡਿੰਗ ਹੋਵੇ ਜਾਂ ਕੋਈ ਐਫਆਈਆਰ ਹੋਵੇ ਜੀ ਸਰ ਹੂੰ ਤਤਾ ਨਹੀਂ ਹੈ ਜੀ ਕਿਉਂ ਇਹਦਾ ਆਥੈਂਟੀਕਲੀ ਇੱਥੋਂ ਕੋਈ ਇਨਫੋਰਮੇਸ਼ਨ ਮਿਲਦੀ ਆ ਕਿ ਅਪਤਾ ਹੈ ਕੀ ਤੁਹਾਨੂੰ ਦੱਸ ਪਾਵਾਂਗੇ ਸਿਲਹਾਂ ਰੋਕ ਦਿੱਤਾ ਗਿਆ ਹੈ ਚਲੋ ਅੱਛਾ ਹਰਜੋਤ ਸਿੰਘ ਜੀ ਇਸੇ ਕੀ ਪਹਿਲਾਂ ਵੀ ਜਿਵੇਂ ਸੰਸਦ ਅਮਰਤਪਾਲ ਸਿੰਘ ਉਹਨਾਂ ਦੇ ਪਰਿਵਾਰ ਨੂੰ ਕੋਈ ਉਹਨਾਂ ਨੂੰ ਪਹਿਲਾਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਜੇਕਰ ਤੁਸੀਂ ਜਾਂ ਅਦਾਲਤ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਵੀ ਜੇਕਰ ਕੋਈ ਵੀ ਪਰਿਵਾਰਕ ਮੈਂਬਰ ਕਿਸੇ ਨੇ ਵਿਦੇਸ਼ ਜਾਣਾ ਤਾਂ ਉਹ ਪਰਮਿਸ਼ਨ ਲੈ ਕੇ ਜਾਏਗਾ ਨਹੀਂ ਜੀ ਐਸੱਚ ਕੋਈ ਇਨਸਟਰਕਸ਼ਨ ਸਾਨੂੰ ਨਹੀਂ ਮਿਲੀਆਂ ਮੋਰਓਵਰ ਮਾਤਾ ਜੀ ਜਿਹੜੇ ਨੇ ਉਹਨਾਂ ਕੋਲ ਪੁਰਾਣਾ ਤਿੰਨ ਚਾਰ ਸਾਲ ਪਹਿਲਾਂ ਦਾ ਉਹਨਾਂ ਦਾ ਵੀਜ਼ਾ ਲੱਗਾ ਹੈ ਕੈਨੇਡਾ ਦਾ ਉਹਨਾਂ ਦੇ ਬੱਚੇ ਉੱਥੇ ਰਹਿੰਦੇ ਨੇ ਜਾਂਦੇ ਆਉਂਦੇ ਰਹਿੰਦੇ ਨੇ ਤੇ ਉਹ ਰੁਟੀਨ ਦੇ ਵਿੱਚ ਹੀ ਜਾ ਰਹੇ ਸੀ ਵੀਜ਼ਾ ਆਲਰੇਡੀ ਉਹਨਾਂ ਦੇ ਕੋਲ ਸੀਗਾ ਤੇ ਟਿਕਟਸ ਵਗੈਰਾ ਲਈਆਂ ਸਭ ਕੁਝ ਸਾਰੇ ਪ੍ਰਬੰਧ ਕਰਕੇ ਗਏ ਲੇਕਿਨ ਉੱਥੇ ਜਾ ਕੇ ਜਦੋਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਚੱਲਿਆ ਤਾਂ ਉਹ ਵੀ ਸ਼ਾਂਤ ਸੀਗਾ ਵੀ ਸਾਨੂੰ ਤਾਂ ਕੋਈ ਐਸੀ ਇਨਫਰਮੇਸ਼ਨ ਜਾਂ ਕੋਈ ਲੈਟਰ ਪੁਲਿਸ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਕੋਈ ਨਹੀਂ ਆਈ ਜਦੋਂ ਜਦੋਂ ਸੰਸਦ ਅਮਰਿਤਪਾਲ ਨੂੰ ਸੰਸਦ ਬਣਨ ਤੋਂ ਪਹਿਲਾਂ ਜਦੋਂ ਗ੍ਰਿਫਤਾਰੀ ਪੈਂਦੀ ਹੈ ਐਨਐਸਏ ਲੱਗਦੀ ਹੈ ਤਾਂ ਉਦੋਂ ਕੋਈ ਡਾਇਰੈਕਸ਼ਨ ਤਾਂ ਨਹੀਂ ਹੋਈ ਪ੍ਰਸ਼ਾਸਨ ਦੀ ਜੀ ਨਹੀਂ ਬਿਲਕੁਲ ਵੀ ਐਦਾਂ ਨਹੀਂ ਕੋਈ ਇੰਸਟਰਕਸ਼ਨ ਨਹੀਂ ਹੋਈ ਜੀ ਅਜੇ ਤੱਕ ਅਦਾਲਤ 'ਚ ਵੀ ਕਦੇ ਐਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਜੀ ਕੋਈ ਕੋਈ ਬਿਲਕੁਲ ਨਹੀਂ ਕੋਈ ਹੋਈ ਕਿ ਅਦਾਲਤ ਵੱਲੋਂ ਵੀ ਕੋਈ ਰੋਕ ਲੱਗੀ ਹੋਵੇ ਜਾਂ ਪ੍ਰਸ਼ਾਸਨ ਵੱਲੋਂ ਲੋਕ ਰੋਕ ਲੱਗੀ ਹੋਵੇ ਪੇ ਫਿਰ ਤੁਹਾਨੂੰ ਲੱਗਦਾ ਕੋਈ ਨਵੀਂ ਐਪਲੀਕੇਸ਼ਨ ਆ ਜਾਂ ਕੋਈ ਨਵਾਂ ਕੋਈ ਐਦਾਂ ਦਾ ਕੋਈ ਪਰਚਾ ਆ ਜਾਂ ਹੋਵੇ ਐਦਾਂ ਦਾ ਕੋਈ ਪੈਂਡਿੰਗ ਹੋਵੇ ਅ ਇਹਨਾਂ ਦੇਖੋ ਜੀ ਲੀਗਲਾਸ ਤੱਕ ਤੋਂ ਹੁਣ ਦੇਖਾਂਗੇ ਇਸ ਚੀਜ਼ ਦੇ ਉੱਪਰ ਇਹਨੂੰ ਵੈਰੀਫਾਈ ਕਰਦੇ ਆਂ ਜੀ ਫੈਕਟਸ ਨੂੰ ਕਿ ਕੀ ਆ ਮੋਰਓਵਰ ਜਿਹੜੇ ਮਾਜੋਗ ਐਸਐਸਪੀ ਸਾਹਿਬ ਇਹਨਾਂ ਦਾ ਵੀ ਅਪਰੋਚ ਕਰਦੇ ਆਂ ਕਿ ਕੀ ਰੀਜ਼ਨਸ ਨੇ ਇਹਦੇ ਪਿੱਛੇ ਚਲੋ ਹਾਂ ਅਚਾਰ ਜੋਸ ਲਈ ਅੱਜ ਜਿਹੜਾ ਸੰਸਦ ਅਮਰਤਪਾਲ ਦੇ ਮਾਮਲੇ ਦੀ ਸੁਣਵਾਈ ਹੋਈ ਹੈ ਤਾਂ ਅਦਾਲਤ ਨੇ ਡਾਇਰੈਕਸ਼ਨ ਕੀ ਦਿੱਤੇ ਅੱਜ ਤੇ ਜਿਹੜਾ 7 ਦਿਨ ਦਾ ਸਮਾਂ ਦਿੱਤਾ ਤਾਂ ਉਹਦੇ ਵਿੱਚ ਕੀ ਕੀ ਹੈ 7 ਦਿਨ ਦੇ ਵਿੱਚ ਦੇਖੋ ਜੀ 1 ਦਸੰਬਰ ਤੋਂ ਲੈ ਕੇ 19 ਦਸੰਬਰ ਤੱਕ ਜੋ ਵਿੰਟਰ ਸੈਸ਼ਨ ਆ ਪਾਰਲੀਮੈਂਟ ਦਾ ਸਟਾਰਟ ਹੋਣ ਜਾ ਰਿਹਾ ਤੇ ਅਸੀਂ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਦੇ ਲਈ ਇੱਕ ਅਪਲੀਕੇਸ਼ਨ ਲਗਾਈ ਸੀ ਕਿ ਪੈਰੋਲ ਦੇਣ ਦੇ ਲਈ ਮਾਝਾ ਹਾਈ ਕੋਰਟ ਦੇ ਵਿੱਚ ਕਿ ਜਿਹੜਾ ਨੈਸ਼ਨਲ ਸਕਿਉਰਿਟੀ ਐਕਟ ਆ ਉਹਦੇ ਵਿੱਚ 17 15 ਆਇਆ ਜਿਹਦੇ ਵਿੱਚ ਜਿਹੜੀ ਕੋਰਟ ਹੈ ਉਹ ਪੈਰੋਲ ਦੇ ਸਕਦੀ ਹੈ ਜੀ ਟੈਂਪਰੇਰੀ ਪੈਰੋਲ ਕੋਈ ਜ਼ਰੂਰੀ ਕੋਈ ਕੰਮ ਹੈ ਕੋਈ ਕੋ ਕਿਸੇ ਬਾਂਡ ਤੋਂ ਕੋਈ ਫਿਲ ਕਰਨਾ ਹੈ ਜਾਂ ਕੋਈ ਟੈਂਡੈਂਸ ਮਾਰਕ ਕਰਵਾਉਣੀ ਆ ਤਾਂ ਤੇ ਉਹਦੇ ਅੰਦਰ ਅਸੀਂ ਕੀਤੀ ਸੀਗੀ ਤੇ ਉਹਦੇ ਚ ਉਹਦੀ ਇੱਕ ਇਹ ਲੈਟਰ ਅਸੀਂ ਰਿਪਰੈਜਨਸ਼ਨ ਭੇਜੀ ਸੀਗੀ ਮਾਨਯੋਗ ਸਪੀਕਰ ਸਾਹਿਬ ਨੂੰ ਪਾਰਲੀਮੈਂਟ ਦੇ ਹੂੰ ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਸੀਗਾ ਕਿ ਤੁਸੀਂ ਅਸੀਂ ਤੁਹਾਨੂੰ ਨਹੀਂ ਰੋਕਦਾਉਂਦੇ ਤੁਸੀਂ ਕੰਪੀਟੈਂਟ ਕੋਰਟ ਜਿਹੜੀ ਆ ਉਹਦੇ ਕੋਲ ਪਰਮਿਸ਼ਨ ਲੈ ਕੇ ਆ ਜਾਓ ਤੇ ਇਹਦੇ ਵਿੱਚ ਡਿਊਰਿੰਗ ਆਰਗੂਮੈਂਟ ਇਹ ਗੱਲ ਸਾਹਮਣੇ ਆਈ ਸੀ ਕਿ ਜੋ ਕੰਪੀਟੈਂਟ ਕੋਰਟ ਹੈ ਉਸ ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਉਹ ਹੈਡੀਅਰ ਡੀਸੀ ਸਾਹਿਬ ਦੀ ਜੀ ਡੀਸੀ ਸਾਹਿਬ ਨੂੰ ਕੰਪੀਟੈਂਟ ਅਥਾਰਟੀ ਮੰਨ ਕੇ ਉਹਨਾਂ ਨੂੰ ਡਾਇਰੈਕਸ਼ਨ ਜਾਰੀ ਕੀਤੀ ਹੈ ਕਿ ਜਿਹੜੀ ਅਸੀਂ ਲੈਟਰ ਉਹਨਾਂ ਨੂੰ ਦਿੱਤੀ ਸੀ 13 ਨਵੰਬਰ 2025 ਨੂੰ ਡਿਮਾਂਡ ਦੇ ਸੀ ਸਾਹਿਬ ਨੂੰ ਉਹ ਨੂੰ ਡਿਸਾਈਡ ਕੀਤਾ ਜਾਵੇ ਵਿਦਨ 7 ਡੇਸ ਜੀ ਉਹਦੇ ਵਿੱਚ ਅਸੀਂ ਪ੍ਰੋਲ ਦੀ ਡਿਮਾਂਡ ਕੀਤੀ ਸੀ ਕਿ ਵਿਦਨ 7 ਡੇਸ ਲਿੰਗਰੋਨ ਨਾ ਕੀਤਾ ਜਾਵੇ ਨਮਕਾਇਨਾ ਗਿਆ ਕਿ ਕਿ ਇੱਕ ਨੰਬਰ ਆ ਰਹੀ ਹੈ ਹੂੰ ਇਹਨੂੰ ਡਿਸਾਈਡ ਕਰਕੇ ਤੇ ਫੈਸਲਾ ਕਰਕੇ ਤੇ ਅਗਰ ਪ੍ਰੋਲ ਦੇਣੀ ਹੈ ਤਾਂ ਪ੍ਰਬੰਧ ਕੀਤੇ ਜਾਣ ਜੀ ਹਾਂ ਜੀ ਇਹ ਜਿਹੜੀ ਫਿਰ ਕੀ ਸਰਕਾਰ ਨੂੰ ਵੀ ਨਾਲ 파ਰਟੀ ਬਣਾਇਆ ਗਿਆ ਹਾਂ ਜੀ ਬਿਲਕੁਲ ਜੀ ਪਾਰ ਸਰਕਾਰ ਪੰਜਾਬ ਸਰਕਾਰ ਦੋਨਾਂ ਨੂੰ ਬਣਾਇਆ ਗਿਆ ਜੀ ਜੀ ਫਿਰ ਜੀ ਜੀ ਹਾਂ ਜੀ ਜੀ ਈਵਨ ਕੇ ਸੰਕੀ ਲੋਕ ਸਭਾ ਵੀ ਰਾਟਾ ਕੀ ਸੀ ਜੀ ਜੀ ਅਚਾਰਜੋ ਸਿੰਘ ਜੀ ਕੀ ਹੋਣ ਜਿਹੜਾ ਡਿਸੀਜਨ ਲੈਣਾ ਤਾਂ ਸਰਕਾਰ ਨੇ ਲੈਣਾ ਐਸਐਸਪੀ ਨੇ ਲੈਣਾ ਜਾਂ ਡੀਸੀ ਹੀ ਜਿਹੜਾ ਡਿਸੀਜਨ ਲੈ ਸਕਦੇ ਨੇ ਡੀਸੀ ਹੀ ਕੰਪਿਊਟਰ ਅਥਾਰਟੀ ਹੈ ਜੀ ਕਿ ਅਸੀਂ ਕਿਉਂਕਿ ਆਪਾਂ ਨੂੰ ਜਿਹੜਾ ਰੀਟੈਂਸ਼ਨ ਆਰਡਰ ਹੈ ਉਹ ਮਾਨ ਜੋ ਡੀਸੀ ਸਾਹਿਬ ਦਾ ਹੈ ਜੀ ਉਹੀ ਕਰਨਗੇ ਆਪਣੇ ਹੋਮ ਸਾਈਟ ਨਾਲ ਸਲਾਹ ਕਰਕੇ ਜੋ ਵੀ ਉਹਨਾਂ ਨੂੰ ਉਪਰ ਇਨਸਟਰਕਸ਼ਨ ਹੋਣੀ ਹੈ ਲੇਕਿਨ ਕੰਪਿਊਟਰ ਅਥਾਰਟੀ ਡੀਸੀ ਸਾਹਿਬ ਹੀ ਵਰਦੇ ਨੇ ਚਲੋ ਅਚਕ लास्ट ਸਵਾਲ ਹੈ ਜੋਸ਼ ਸਿੰਘ ਜੀ ਕਿ ਜਦੋਂ ਮੰਨ ਲਓ ਕਿ ਪੈਰੋਲ ਮਿਲ ਜਾਂਦੀ ਹੈ ਤਾਂ ਫਿਰ ਕੀ ਸੰਸਦ ਅਮਰਪਾਲ ਸਿੰਘ ਪੰਜਾਬ ਆ ਸਕਦੇ ਆ ਜਾਂ ਕੋਈ ਇਦਾਂ ਦੀ ਕੋਈ ਸਖਸ਼ਨਾ ਹੋਣਗੀਆਂ ਤੇ ਜਾਂ ਫਿਰ ਉਹ ਉੱਥੇ ਹੀ ਰਹਿਣ ਦਾ ਇਦਾਂ ਦਾ ਕੁਝ ਉਹਦੇ ਵਿੱਚ ਲਿਖਿਆ ਜਾ ਸਕਦਾ ਕੋਈ ਇਦਾਂ ਦਾ ਕੋਈ ਪਹਿਲਾ ਕੇਸ ਤੁਹਾਡੇ ਸਾਹਮਣੇ ਆਇਆ ਹੋਵੇ ਦੇਖੋ ਜੀ ਸਾਡੇ ਅਕੋਰਡਿੰਗ ਤਾਂ ਉਹਨਾਂ ਨੂੰ ਦਿੱਲੀ ਹੀ ਹੋ ਸਕਦਾ ਕਿ ਰੱਖਣ ਹੋਣਗੇ ਟਾਈਮ ਜੰਨਾ ਟਾਈਮ ਸੈਸ਼ਨ ਚੱਲਦਾ ਹਮ ਪੰਜਾਬ ਦੇ ਲਈ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਗਵਰਨਮੈਂਟ ਅਲਾਉ ਕਰੇਗੀ ਹਮ ਕਿਉਂਕਿ ਜਦੋਂ ਓਥ ਦਾ ਵੀ ਸੀਗਾ ਅਸੀਂ ਗਰਾਊਂਡ ਇਹ ਵੀ ਲਿਆ ਸੀ ਕਿ ਓਥ ਨੂੰ ਦਵਾਉਣ ਦੇ ਲਈ ਵੀ ਤੁਸੀਂ ਪਰੋਲ ਕੀਤੀ ਰਹੀਗੀ ਹੂੰ ਤੇ ਡੈਲੀ ਰੱਖਿਆ ਸੀਗਾ ਸੋ ਹੋਪਫੁਲੀ ਉਹ ਡੈਲੀ ਹੀ ਰੱਖਣਗੇ ਹੋਂਦੇ ਟਾਈਮ ਜੰਨਾ ਟਾਈਮ ਸੈਸ਼ਨ ਚੱਲੇਗਾ ਜੀ ਠੀਕ ਹੈ ਰਜੋਸ਼ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਧਿਆਨ ਕਰੀ ਦੇਣ ਦੇ ਲਈ ਪਰਪਣਾ ਜੀ ਤੁਹਾਨੂੰ ਲੱਗਦਾ ਹੁਣ ਜਿਸ ਤਰ੍ਹਾਂ ਉਹਨਾਂ ਦੇ ਵਕੀਲ ਨੇ ਗੱਲ ਕੀਤੀ ਕਿ ਜਿਹੜਾ ਹੁਣ ਸਾਰਾ ਫੈਸਲਾ ਉਹ ਡਿਪਟੀ ਕਮਿਸ਼ਨਰ ਦੇ ਹੱਥ ਤੇ ਵਿੱਚ ਹੈ ਕਿ ਤੁਹਾਨੂੰ ਲੱਗਦਾ ਕਿਉਂਕਿ ਡਿਪਟੀ ਕਮਿਸ਼ਨਰ ਪੰਜਾਬ ਦੇ ਨੇ ਕਿਉਂਕਿ ਪੰਜਾਬ ਦੇ ਜ਼ਰੀਏ ਜਿਹੜਾ ਐਨਐਸਏ ਲੱਗੀ ਹੈ ਕਿ ਸਰਕਾਰ ਚਾਵੇਗੀ ਕੀ ਡਿਪਟੀ ਕਮਿਸ਼ਨਰ ਕੋਈ ਫੈਸਲਾ ਲਵੇਗਾ ਕਿ ਉਮਰਤਪਾਲ ਨੂੰ ਕੋਈ ਇਦਾਂ ਦੀ ਕੋਈ ਛੂਟ ਹੈ ਜਾਂ ਫਿਰ ਜਿਹੜਾ ਕੋਰਟ ਵੱਲੋਂ ਆ ਆਊਟ ਆਰਡਰ ਆ ਜੇ ਨਹੀਂ ਤਾਂ ਉਹ ਮੰਨੀ ਜਾਵੇਗੀ ਦੇਖੋ ਅਮਰਜੀਤ ਗੱਲ ਇਹ ਹੈ ਕਿ ਜਿਹੜਾ ਐਨਐਸਏ ਆ ਐਨਐਸਏ ਜਿਹੜੀ ਧਾਰਾ ਉਹ ਬੜੀ ਸਖਤ ਹੈ ਨੈਸ਼ਨ ਸਿਕਿਉਰਟੀ ਐਕਟ ਦੀ ਜਿਹੜੀ ਆ ਤਾਂ ਇੱਕ ਵੱਡੀ ਗੱਲ ਇਹ ਹੈ ਵੀ ਇਹਦੇ ਚ ਜ਼ਿਆਦਾ ਕਰਕੇ ਜੁਡੀਸ਼ੀਅਲ ਅਦਾਲਤਾਂ ਦਾ ਦਖਲ ਘੱਟ ਹੁੰਦਾ ਹੈ ਸਰਕਾਰ ਨੇ ਕਹਿ ਦੇਣਾ ਜੇ ਨਹੀਂ ਵੀ ਕਿਹਾ ਤਾਂ ਜਦ ਡਿਪਟੀ ਕਮਿਸ਼ਨਰ ਆ ਜਿਹੜੇ ਜਿਵੇਂ ਪਹਿਲਾਂ ਐਡਵੋਕੇਟ ਹਰਜੋਤ ਸਿੰਘ ਮਾਨ ਨੇ ਦੱਸਿਆ ਕਿ ਕੰਪੀਟੀਟਿਵ ਅਥਾਰਟੀ ਜਿਹੜੀ ਉਹ ਡਿਪਟੀ ਕਮਿਸ਼ਨਰ ਹੈ ਵੀ ਜੇ ਡੀਸੀ ਨੇ ਲਿਖਤਾ ਕਿ ਇਹਨਾਂ ਤੋਂ ਖਤਰਾ ਹੈ ਠੀਕ ਉਹਨਾਂ ਨੇ ਚਾਰ ਲੈਣਾ ਲਿਖਤੀਆਂ ਤਾਂ ਉਹ ਮੰਨੀਆਂ ਜਾਣਗੀਆਂ ਤਾਂ ਉਹ ਐਨਐਸਏ ਦੇ ਥਰੂ ਤੁਸੀਂ ਇਸਾਮ ਭੇਜ ਦਿਓ ਤੁਸੀਂ ਐਮਪੀ ਭੇਜ ਦਿਓ ਤੁਸੀਂ ਯੂਪੀ ਭੇਜ ਦਿਓ ਜਿੱਥੇ ਤੁਹਾਨੂੰ ਦਿਲ ਦਿਲ ਕਰਦਾ ਵੀ ਫਲਾਣੀ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਜੀ ਉੱਥੇ ਭੇਜ ਦਿਓ ਹੁਣ ਤੁਸੀਂ ਕਿਹਾ ਕਿ ਕੀ ਮਿਲ ਸਕਦੀ ਹੈ ਪਰਮਿਸ਼ਨ ਕਿ ਨਹੀਂ ਇਹਦੇ ਚ ਦੋ ਤਿੰਨ ਚੀਜ਼ਾਂ ਜਿਵੇਂ ਹੁਣ ਉਹ ਏਰੀਆ ਜਿਹੜਾ ਜਿੱਥੋਂ ਉਹਨਾਂ ਨੇ ਐਮਪੀ ਲੜੀਆ ਚੋਣ 2024 ਨੂੰ ਅਜੇ ਸਾਲਕ ਹੋਇਆ ਉਹਨਾਂ ਨੂੰ ਐਮਪੀ ਬਣਿਆ ਨੂੰ ਤੇ 2 ਲੱਖ ਤੋਂ ਵੱਧ ਵੋਟਾਂ ਨਾਲ ਜਿੱਤੇ ਸੀ ਉਹ ਹੁਣ ਚਾਹੇ ਤਾਂ ਲੋਕਾਂ ਦੀਆਂ ਭਾਵਨਾਵਾਂ ਲਾ ਲਓ ਤੇ ਚਾਹੇ ਲੋਕਾਂ ਨੇ ਆਪਣੀ ਆਸਥਾ ਧਾਰਮਿਕ ਤੌਰ ਤੇ ਕਰਕੇ ਜਿਹੜੀਆਂ ਜੇ ਉਹ ਵੀ ਉਹਨਾਂ ਨੇ ਫਤਵਾ ਦਿੱਤਾ ਇੱਕ ਸਾਲ ਤੋਂ ਬਾਅਦ ਹੁਣ ਅਜੇ ਹਾਂ ਇੱਕਦਮ ਕੀ ਪਲਟਿਆ ਕਿ ਉਸੇ ਇਲਾਕੇ ਦੇ ਵਿੱਚ ਜਿੱਥੇ ਉਹਨਾਂ ਦਾ ਘਰ ਬਿਲਕੁਲ ਉਸੇ ਇਲਾਕੇ ਵਿਧਾਨ ਸਭਾ ਦੇ ਨੇੜੇ ਤੇੜੇ ਆ ਤਾਂ ਉਥੋਂ ਉਹਨਾਂ ਦੀ ਪਾਰਟੀ ਦੇ ਕੈਂਡੀਡੇਟ ਉੱਤੇ ਜੇ ਨੰਬਰ ਤੇ ਆ ਇਹ ਵੀ ਜੇ ਵੀ ਠੀਕ ਹੈ ਤੇ ਕੀ ਲੋਕਾਂ ਦੀਆਂ ਭਾਵਨਾਵਾਂ ਖਤਮ ਹੋ ਗਈਆਂ ਜਾਂ ਫਿਰ ਲੋਕਾਂ ਦਾ ਮੂੰਹ ਮੁੜ ਗਿਆ ਕਿ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਨਹੀਂ ਜਿਵੇਂ ਅਮਰਪਾਲ ਸਿੰਘ ਐਮਪੀ ਬਣਾਇਆ ਤੇ ਉਹ ਤਾਂ ਸਾਡੇ ਤੱਕ ਅਜੇ ਤੱਕ ਇੱਕ ਵਾਰੀ ਵੀ ਨਹੀਂ ਆਇਆ ਹਾਂ ਵੀ ਸਾਰਾ ਸਿਜੀ ਹੈ ਬੇਸ਼ੱਕ ਉਹ ਚਾਹੁੰਦੇ ਨਹੀਂ ਆਉਣਾ ਤੇ ਸਰਕਾਰਾਂ ਉਹਨਾਂ ਨੂੰ ਜਾਂ ਪ੍ਰਸ਼ਾਸਨਿਕ ਤੌਰ ਤੇ ਜਾਂ ਜੋ ਉਹਨਾਂ ਦੀ ਧਾਰਾ ਲੱਗੇ ਉਸ ਕਰਕੇ ਉਹ ਨਹੀਂ ਆ ਸਕਦੇ ਪਰ ਲੋਕ ਇਹ ਚੀਜ਼ ਨਹੀਂ ਸੋਚ ਰਹੇ ਲੋਕ ਹੁਣ ਇੱਥੋਂ ਤੱਕ ਖੜੇ ਆ ਇਹ ਚੀਜ਼ ਸੋਚਦੇ ਆ ਵੀ ਜੇ ਅਸੀਂ ਕਿਸੇ ਨੂੰ ਵੋਟ ਪਾਈ ਹੈ ਵੋਟ ਇਸਤੇਮਾਲ ਕੀਤਾ ਹੈ ਤੇ ਉਹਨੂੰ ਐਮਪੀ ਬਣਾਇਆ ਐਮਐਲਏ ਜਾਂ ਜੋ ਵੀ ਬਣਾਇਆ ਤੇ ਜੇ ਉਹ ਸਾਡੇ ਚ ਆ ਹੀ ਨਹੀਂ ਸਕਦਾ ਤੇ ਫਿਰ ਅਸੀਂ ਵੋਟ ਕਿਉਂ ਪਾਵਾਂਗੇ ਉਹ ਕਹਿੰਦਾ ਫਿਰ ਵੋਟ ਕਿਸੇ ਹੋਰ ਨੂੰ ਪਾ ਦੋ ਤਾਂ ਕੀ ਇਹ ਇਦਾਂ ਦਾ ਕੁਝ ਹੋਇਆ ਤੇ ਹੁਣ ਸਰਕਾਰ ਜਿਵੇਂ ਇੱਕ ਪੰਜਾਬੀ ਚ ਕਹਿੰਦੇ ਨੇ ਵੀ ਸਰਕਾਰ ਕੋਸ਼ਿਸ਼ ਕਰਦੀ ਹੈ ਕਿ ਵੱਧ ਤੋਂ ਵੱਧ ਜਿਹੜਾ ਐਂਟੀ ਪਾਰਟੀ ਦਾ ਕੋਈ ਵੀ ਉਹਨੂੰ ਘਸਾਉਣਾ ਕਿਵੇਂ ਆ ਠੀਕ ਹੈ ਹੁਣ ਉਹ ਚੀਜ਼ ਉੱਥੇ ਵੀ ਉਹਨਾਂ ਨੇ ਅਮਰਤਪਾਲ ਦੇ ਨੈਗੇਟਿਵ ਕਿੰਨਾ ਜਿਹੜਾ ਪ੍ਰਚਾਰ ਹੋਇਆ ਤੇ ਉਹ ਚਾਹੇ ਕਾਂਗਰਸ ਨੇ ਕੀਤਾ ਤੇ ਚਾਹੇ ਆਮ ਆਦਮੀ ਪਾਰਟੀ ਨੇ ਕੀਤਾ ਚਾਹੇ ਕਾਲੀ ਦਲ ਨੇ ਕੀਤਾ ਜਾਂ ਜਿਹੜੀ ਵੀ ਪਾਰਟੀ ਨੇ ਕੀਤਾ ਤੇ ਉਹ ਸਿੱਧੇ ਤੌਰ ਤੇ ਨਹੀਂ ਕੀਤਾ ਅ ਸਿੱਧੇ ਤੌਰ ਤੇ ਚਾਹੇ ਉਹਨੂੰ ਗੈਂਗਸਟਰ ਦਾ ਨਾਮ ਦਿੱਤਾ ਚਾਹੇ ਉਹਨਾਂ ਨੂੰ ਜੇਲ੍ਹਾਂ ਦਾ ਜਿਹੜਾ ਕਹਿ ਕੇ ਜਿਹੜਾ ਕਰ ਦਿੱਤਾ ਗਿਆ ਜੋ ਵੀ ਕੀਤਾ ਤਾਂ ਉਹਦਾ ਕਿਤੇ ਨਾ ਕਿਤੇ ਅਸਰ ਤਾਂ ਹੋਇਆ ਹੁਣ ਸਰਕਾਰ ਕੀ ਉਹਨੂੰ ਲਿਆਉਣਾ ਚਾਹੇਗੀ ਸੋ ਉਹਦੇ ਚ ਇਹ ਹੈ ਵੀ ਸਰਕਾਰ ਦਿੱਲੀ ਤੱਕ ਸੀਮਤ ਰੱਖੇਗੀ ਤੇ ਦਿੱਲੀ ਤੱਕ ਸੀਮਤ ਰੱਖਣ ਦੇ ਦੋ ਕਾਰਨ ਹੁੰਦੇ ਆ ਅਗਰ ਜੇ ਪੈਰੋਲ ਮਿਲ ਵੀ ਜਾਂਦੀ ਹੈ ਇੱਕ ਤਾਂ ਜਿਹੜੀ ਸੰਸਦ ਅਮਰਤਪਾਲ ਦੇ ਤੇਰੇ ਉਹਨਾਂ ਨੂੰ ਇਹ ਹੋ ਜਾਏਗਾ ਵੀ ਹਾਂ ਸਾਨੂੰ ਪੈਰੋਲ ਮਿਲ ਗਈ। ਤਾਂ ਜਦੋਂ ਇੱਕ ਵਾਰ ਪੈਰੋਲ ਮਿਲ ਗਈ ਤਾਂ ਫਿਰ ਘੱਟੋ-ਘੱਟ ਸਾਲ ਡੇਢ ਸਾਲ ਜਾਂ 6 ਮਹੀਨੇ ਵਧਿਆ ਨਿਕਲ ਜਾਣਗੇ। ਤੇ ਦੂਜਾ ਤੇ ਫਿਰ ਅਸੀਂ ਜਲਦੀ-ਜਲਦੀ ਕੋਸ਼ਿਸ਼ ਨਹੀਂ ਕਰਾਂਗੇ ਕਿ ਹੁਣ ਸਾਨੂੰ ਰਿਹਾ ਕੀਤਾ ਜਾਵੇ ਜਾਂ ਪੈਰੋਲ ਦਿੱਤੀ ਜਾਵੇ। ਪਟੀਸ਼ਨ ਫਿਰ ਪਟੀਸ਼ਨ ਹੌਲੀ-ਹੌਲੀ ਪਾਏਗੀ ਉਹ ਕਹਿੰਦੇ ਹੁਣ ਤਾਂ ਪਟੀਸ਼ਨ ਜਿਹੜੀ ਦੇ ਕੇ ਹਟੇ ਤੁਹਾਨੂੰ ਪੈਰੋਲ। ਦੂਜੀ ਗੱਲ। ਜਾਂ ਫਿਰ ਸਰਕਾਰ ਇਹ ਚਾਹੁੰਦੀ ਹੈ ਕਿ ਨਹੀਂ ਅਜੇ ਹੋਰ ਅੰਦਰ ਰਹਿਣ ਦੋ ਤੇ 27 ਤੋਂ ਬਾਅਦ ਦੇਖਾਂਗੇ ਕੀ ਕਰਨਾ ਕਿਉਂਕਿ ਉਹਨਾਂ ਨੇ ਅੰਦਰ ਦੇਖ ਕੇ ਰਹਿ ਕੇ ਦੇਖ ਲਿਆ ਨਾ ਕਿ ਹੁਣ ਅਮਰਤਪਾਲ ਅੰਦਰ ਹੈ ਕੈਂਡੀਡੇਟ ਦਾ ਕੀ ਹਾਲ ਹੋਇਆ ਇਸ ਕਰਕੇ ਉਹ ਚਾਹੁੰਦੇ ਨੇ ਜਾਂ ਸਰਕਾਰ ਜੇ ਇਹ ਚਾਹੁੰਦੀ ਹੋਵੇ ਚਾਹ ਸੈਂਟਰ ਦੀਆਂ ਜੇ ਜਿਹੜੀ ਮਰਜ਼ੀ ਹੈ ਕਿ ਅਜੇ ਵੇਟ ਕਰੋ 27 ਤੱਕ ਆਪਾਂ ਦੇਖਦੇ ਆਂ ਕੋਰਟ ਨੂੰ ਕੋਈ ਦਾ ਜਵਾਬ ਦੇਣਾ ਪਊਗਾ ਨਹੀਂ ਨਹੀਂ ਦੇਖੋ ਅਦਾਲਤ ਨੂੰ ਜਵਾਬ ਤਾਂ ਦੇਣਾ ਪਏਗਾ ਅਦਾਲਤ ਨੂੰ ਵੀ ਕਿਉਂ ਨਹੀਂ ਦੇ ਸਕੀ ਅਸੀਂ ਪੈਰੋਲ ਕਿਉਂ ਨਹੀਂ ਦੇ ਸਕਦੇ ਕੋਈ ਤਾਂ ਰੱਖਣਾ ਪਏਗਾ ਬਾਕੀ ਸਰਕਾਰ ਦੇ ਹੱਥ 'ਚ ਪ੍ਰਸ਼ਾਸਨ ਦਾ ਸਭ ਕੁਝ ਹੁੰਦਾ ਤੁਸੀਂ ਉਹ ਹੀ ਦੋ ਅੱਖਰ ਹੀ ਲਿਖਣੇ ਨੇ ਕਿ ਸਾਨੂੰ ਅਜੇ ਵੀ ਖਤਰਾ ਹੈ ਠੀਕ ਹੈ ਕਿ ਪੰਜਾਬ ਦਾ ਮਾਹੌਲ ਇਦਾਂ ਦਾ ਹੈਗਾ ਅਜੇ ਵੀ ਖਤਰਾ ਇਸ ਕਰਕੇ ਅਸੀਂ ਪੈਰੋਲ ਨਹੀਂ ਦੇ ਸਕਦੇ ਤਾਂ ਉਦੋਂ ਕੋਈ ਚੈਲੰਜ ਨਹੀਂ ਹੈ ਜੇਕਰ ਤੁਸੀਂ ਲਿਖ ਵੀ ਦਿਨੇ ਹੋ ਤਾਂ ਅਦਾਲਤ ਨੇ ਮੰਨ ਲੈਣਾ ਉਹ ਚੈਲੰਜ ਨਹੀਂ ਹੈ ਤਾਂ ਇਸ ਕਰਕੇ ਅਜੇ ਦੇਖਣ ਵਾਲੀ ਗੱਲ ਹੋਏਗੀ 2-4 ਦਿਨ ਦੀ ਗੱਲ ਸਭ ਕੁਝ ਸਾਹਮਣੇ ਆ ਜਾਣਾ ਠੀਕ ਹੈ ਰਪਾਣਜ ਬਬੂ ਬਹੁਤ ਧੰਨਵਾਦ ਸੋ ਬਿਲਕੁਲ ਹੁਣ ਦੇਖਣ ਹੋਊਗਾ ਕਿ ਵਾਕਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਲੈ ਕੇ ਜੋ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕੀਤੇ ਨੇ ਕਿ ਅਖਕਰ ਔਰ ਨਿਰਦੇਸ਼ ਹੋਣਗੇ ਕਿ ਕੀ ਡਿਪਟੀ ਕਮਿਸ਼ਨ ਜਿਹੜੇ ਇਲਾਕੇ ਦੇ ਨੇ ਉਸ ਦੇ ਉਹ ਕੀ ਲਿਖ ਕੇ ਭੇਜਣਗੇ ਆਉਣ ਵਾਲੇ ਸਮੇਂ ਦੀ ਕੀ ਸਥਿਤੀ ਹੁੰਦੀ ਆ ਉਹ ਮੂੜ ਦੁਆਰਾ ਅਸੀਂ ਇਸੇ ਸਮੇਂ ਪ੍ਰੋਗਰਾਮ ਬੋਲਦਾ ਪੰਜਾਬ ਦੇ ਵਿੱਚ ਫਿਰ ਜਿਹੜੀ ਜਾਣਕਾਰੀ ਉਹ ਸਾਂਝੀ ਕਰਾਂਗੇ ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਜਿਆਦਾ ਧੰਨਵਾਦ this program is sponsored by the singler office bakersfield for all your immigration family law needs call or scan qr code to contact us rodis inc million miles with smile or scan qr code to contact us tabai indian cuisine Tracy find authentic Indian cuisine in Tracy or scan QR code to contact us. Simi Valley Family Dental Office or scan QR code to contact us.